ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਅਨੰਤ ਸਰਬਸ਼ਕਤੀਮਾਨ ਪਰਮੇਸ਼ਵਰ। ਯੀਸ਼ੂ ਨੇ ਚੇਤਾਵਨੀ ਦਿੱਤੀ ਸੀ ਕਿ ਉਸ ਦੇ ਦੂਸਰੇ ਆਗਮਨ ਤੋਂ ਪਹਿਲੇ ਝੂਠੇ ਮਸੀਹ ਅਤੇ ਝੂਠੇ ਭਵਿੱਖਵਕਤਾ ਉੱਠ ਖੜ੍ਹੇ ਹੋਣਗੇ, ਜੋ ਝੂਠੇ ਸੁਸਮਾਚਾਰ ਦਾ ਪ੍ਰਚਾਰ ਕਰਨਗੇ ਅਤੇ ਉਹ ਬਹੁਤ ਸਾਰੇ ਹੋਣਗੇ। ਅੱਜ ਅਸੀਂ ਉਸ ਸਮੇਂ ਵਿੱਚ ਜੀ ਰਹੇ ਹਾਂ। ਮੱਤੀ ਅਧਿਆਇ ਚੌਵੀ ਆਇਤ ਚਾਰ ਅਤੇ ਪੰਜ ਅਤੇ ਗਿਆਰਾਂ। ਇਸ ਧੋਖੇ ਤੋਂ ਸੁਰੱਖਿਅਤ ਹੋਣ ਦੇ ਲਈ ਇਹ ਮਹੱਤਵਪੂਰਨ ਹੈ ਕਿ ਅਸੀਂ ਜਾਣੀਏ ਕਿ ਯੀਸ਼ੂ ਕੌਣ ਹੈ ਅਤੇ ਉਹ ਦੁਨੀਆ ਵਿੱਚ ਕਿਉਂ ਆਇਆ, ਬਾਈਬਲ ਦੇ ਹੀ ਅਨੁਸਾਰ, ਵਿਸ਼ੇਸ਼ ਰੂਪ ਨਾਲ ਨਵੇਂ ਨੇਮ ਦੇ ਅਨੁਸਾਰ। ਨਵਾਂ ਨੇਮ ਯੀਸ਼ੂ ਦੇ ਗਵਾਹਾਂ ਜਾਂ ਉਹਨਾਂ ਦੇ ਕਰੀਬੀ ਸਹਿਯੋਗੀਆਂ ਦੁਆਰਾ ਲਿਖਿਆ ਗਿਆ ਸੀ, ਜੋ ਲੋਕ ਯੀਸ਼ੂ ਦੇ ਨਾਲ ਚੱਲਦੇ ਅਤੇ ਉਸ ਦੇ ਨਾਲ ਗੱਲ ਕਰਦੇ ਸਨ। ਉਹਨਾਂ ਨੇ ਉਸ ਨੂੰ ਸਲੀਬ ਉੱਤੇ ਚੜ੍ਹਦਾ ਹੋਇਆ ਦੇਖਿਆ ਅਤੇ ਫਿਰ ਤੋਂ ਮੁਰਦੇ ਵਿੱਚੋਂ ਜਿੰਦੇ ਹੋਏ ਵੀ ਦੇਖਿਆ। ਜੋ ਉਹਨਾਂ ਨੇ ਦੇਖਿਆ ਤੇ ਸੁਣਿਆ, ਉਸ ਦੇ ਆਧਾਰ ਉੱਤੇ ਯੀਸ਼ੂ ਦੇ ਗਵਾਹਾਂ ਨੂੰ ਯਕੀਨ ਹੋ ਗਿਆ ਸੀ ਕਿ ਯੀਸ਼ੂ ਪਰਮੇਸ਼ਵਰ ਸੀ ਅਤੇ ਹੈ ਸਰਵਸ਼ਕਤੀਮਾਨ ਪਰਮੇਸ਼ਵਰ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਪੂਰੀ ਤਰ੍ਹਾਂ ਨਾਲ ਮਨੁੱਖ ਬਣ ਗਿਆ। ਇਮਾਨੁਏਲ, ਯਾਨੀ ਪਰਮੇਸ਼ਵਰ ਸਾਡੇ ਨਾਲ। ਮੱਤੀ ਅਧਿਆਇ ਇੱਕ ਆਇਤ ਤੇਈ। ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਵਰ ਪ੍ਰਕਿਰਤੀ ਵਿੱਚ ਤ੍ਰਿਏਕ ਹੈ। ਪਰਮੇਸ਼ਵਰ ਇੱਕ ਪਰਮੇਸ਼ਵਰ ਹੈ ਜੋ ਇੱਕ ਸਾਥ ਤਿੰਨ ਅਲੱਗ-ਅਲੱਗ ਰੂਪ ਵਿੱਚ ਪ੍ਰਗਟ ਹੁੰਦਾ ਹੈ, ਲੇਕਿਨ ਤਿੰਨੋਂ ਇੱਕ ਹੀ ਦੇਵਤਾ ਤੋਂ ਆਉਂਦੇ ਹਨ: ਪਰਮੇਸ਼ਵਰ ਪਿਤਾ, ਪਰਮੇਸ਼ਵਰ ਪੁੱਤਰ ਅਤੇ ਪਰਮੇਸ਼ਵਰ ਪਵਿੱਤਰ ਆਤਮਾ। ਦੋ ਹਜ਼ਾਰ ਸਾਲ ਪਹਿਲੇ ਤ੍ਰਿਏਕਤਵ ਦੇ ਦੂਸਰੇ ਵਿਅਕਤੀ ਪਰਮੇਸ਼ਵਰ ਪੁੱਤਰ ਨੇ ਕੁਆਰੀ ਮਰੀਅਮ ਦੇ ਗਰਭ ਵਿੱਚ ਦੇਹ ਧਾਰਨ ਕੀਤਾ ਅਤੇ ਇਸ ਸੰਸਾਰ ਵਿੱਚ ਪੈਦਾ ਹੋਇਆ। ਲੂਕਾ ਅਧਿਆਇ ਇੱਕ ਆਇਤ ਇਕੱਤੀ ਅਤੇ ਪੈਂਤੀ। ਪਰਮੇਸ਼ਵਰ ਪੁੱਤਰ ਨੇ ਦੇਹ ਧਾਰਨ ਕੀਤਾ ਤਾਂ ਕਿ ਉਹ ਸਾਡੇ ਪਾਪ ਦੇ ਲਈ ਸਿੱਧ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇ ਸਕੇ ਅਤੇ ਪਾਪੀ ਮਨੁੱਖ ਦੇ ਲਈ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਲਈ ਬਹਾਲ ਹੋਣ ਦਾ ਮਾਰਗ ਖੋਲ੍ਹ ਸਕੇ। ਇਬਰਾਨੀਓਂ ਅਧਿਆਇ ਦੋ ਆਇਤ ਚੌਦਾਂ ਅਤੇ ਪੰਦਰਾਂ, ਪਹਿਲਾ ਪਤਰਸ ਅਧਿਆਇ ਤਿੰਨ ਆਇਤ ਅਠਾਰਾਂ। ਅਸੀਂ ਇਹ ਚਰਚਾ ਕੀਤੀ ਸੀ ਕਿ ਕਿਉਂਕਿ ਯੀਸ਼ੂ ਇੱਕ ਮਨੁੱਖ ਸੀ ਅਤੇ ਕਿਉਂਕਿ ਉਸ ਨੂੰ ਪਰਮੇਸ਼ਵਰ ਦਾ ਪੁੱਤਰ ਕਿਹਾ ਜਾਂਦਾ ਹੈ, ਕਈ ਸਮਝਦਾਰ ਮਸੀਹੀ ਵੀ ਯੀਸ਼ੂ ਨੂੰ ਕਿਸੇ ਤਰ੍ਹਾਂ ਨਾਲ ਪਰਮੇਸ਼ਵਰ ਤੋਂ ਘੱਟ ਮੰਨਦੇ ਹਨ। ਹਾਲਾਂਕਿ ਪਰਮੇਸ਼ਵਰ ਦੇ ਪੁੱਤਰ ਦੀ ਉਪਾਧੀ ਦਾ ਅਰਥ ਇਹ ਨਹੀਂ ਕਿ ਯੀਸ਼ੂ ਪਰਮੇਸ਼ਵਰ ਤੋਂ ਘੱਟ ਸੀ ਜਾਂ ਪਰਮੇਸ਼ਵਰ ਪਿਤਾ ਤੋਂ ਘੱਟ ਸੀ। ਪੁੱਤਰ ਦਾ ਅਰਥ ਹੈ ਪ੍ਰਕਿਰਤੀ ਦੀ ਸਮਾਨਤਾ। ਯੀਸ਼ੂ ਪਰਮੇਸ਼ਵਰ ਦਾ ਪੁੱਤਰ ਹੈ ਕਿਉਂਕਿ ਉਹ ਪਰਮੇਸ਼ਵਰ ਹੈ। ਜਦੋਂ ਯੀਸ਼ੂ ਨੇ ਮਰੀਅਮ ਦੇ ਗਰਭ ਵਿੱਚ ਇੱਕ ਮਾਨਵ ਦੇਹ ਨੂੰ ਧਾਰਨ ਕੀਤਾ ਤਾਂ ਉਹ ਪਰਮੇਸ਼ਵਰ ਹੀ ਰਿਹਾ। ਯੀਸ਼ੂ ਇੱਕ ਮਾਨਵ ਦੇਹ ਵਾਲਾ ਪਰਮੇਸ਼ਵਰ ਹੈ। ਜੋ ਕੁਝ ਵੀ ਯੀਸ਼ੂ ਨੇ ਕੀਤਾ, ਉਸਨੇ ਪਰਮੇਸ਼ਵਰ ਹੁੰਦੇ ਹੋਏ ਮਨੁੱਖ ਦੇ ਰੂਪ ਵਿੱਚ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ ਦੇ ਰੂਪ ਵਿੱਚ ਕੀਤਾ।
ਪਿਛਲੇ ਹਫ਼ਤੇ ਅਸੀਂ ਇਸ ਤੱਥ ਦੇ ਬਾਰੇ ਵਿੱਚ ਗੱਲ ਕੀਤੀ ਸੀ ਕਿ ਯੀਸ਼ੂ ਨੇ ਪਰਮੇਸ਼ਵਰ ਦੇ ਲਈ ਇਜ਼ਰਾਈਲ ਦਾ ਸਭ ਤੋਂ ਪਵਿੱਤਰ ਨਾਮ ਆਪਣੇ ਆਪ ਲਈ ਕਿਉਂ ਇਸਤੇਮਾਲ ਕੀਤਾ, ਮੈਂ ਹੂੰ, ਯਾਨੀ ਯਹੋਵਾ। ਇਹ ਉਹ ਨਾਮ ਸੀ ਜਿਸ ਦੇ ਦੁਆਰਾ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪ ਨੂੰ ਇਜ਼ਰਾਈਲ ਦੇ ਮਹਾਨ ਭਵਿੱਖਵਕਤਾ ਮੂਸਾ ਉੱਤੇ ਪ੍ਰਗਟ ਕੀਤਾ, ਜਦੋਂ ਪ੍ਰਭੂ ਨੇ ਉਸ ਨੂੰ ਇਜ਼ਰਾਈਲ ਨੂੰ ਮਿਸਰ ਦੀ ਗੁਲਾਮੀ ਤੋਂ ਬਾਹਰ ਕੱਢਣ ਦਾ ਆਦੇਸ਼ ਦਿੱਤਾ ਸੀ। ਯੂਹੰਨਾ ਅਧਿਆਇ ਅੱਠ ਆਇਤ ਛਪੰਜਾ ਅਤੇ ਅਠਵੰਜਾ, ਨਿਰਗਮਨ ਅਧਿਆਇ ਤਿੰਨ ਆਇਤ ਚੌਦਾਂ। ਜਿਨ੍ਹਾਂ ਲੋਕਾਂ ਨੇ ਯੀਸ਼ੂ ਨੂੰ ਆਪਣੇ ਆਪ ਨੂੰ ਪਰਮੇਸ਼ਵਰ ਮੈਂ ਹੂੰ ਬੁਲਾਉਂਦੇ ਹੋਏ ਸੁਣਿਆ, ਉਹ ਵਾਸਤਵ ਵਿੱਚ ਜਾਣਦੇ ਸਨ ਕਿ ਉਸ ਦਾ ਕੀ ਮਤਲਬ ਸੀ। ਉਹ ਪਰਮੇਸ਼ਵਰ ਇਜ਼ਰਾਈਲ ਦਾ ਪਰਮੇਸ਼ਵਰ ਹੋਣ ਦਾ ਦਾਅਵਾ ਕਰ ਰਿਹਾ ਸੀ, ਏਕਮਾਤਰ ਪਰਮੇਸ਼ਵਰ ਜਿਸ ਦੀ ਆਰਾਧਨਾ ਕੀਤੀ ਜਾਣੀ ਚਾਹੀਦੀ ਸੀ। ਨਿਰਗਮਨ ਅਧਿਆਇ ਵੀਹ ਆਇਤ ਇੱਕ ਅਤੇ ਪੰਜ, ਵਿਵਸਥਾ ਵਿਵਰਨ ਅਧਿਆਇ ਛੇ ਆਇਤ ਚਾਰ। ਅਸੀਂ ਜਾਣਦੇ ਹਾਂ ਕਿ ਉਹਨਾਂ ਲੋਕਾਂ ਨੇ ਯੀਸ਼ੂ ਦੇ ਵਚਨਾਂ ਦੀ ਵਿਆਖਿਆ ਕਿਸ ਤਰ੍ਹਾਂ ਕੀਤੀ, ਕਿਉਂਕਿ ਯੀਸ਼ੂ ਦੇ ਜਵਾਬ ਵਿੱਚ ਧਾਰਮਿਕ ਆਗੂਆਂ ਨੇ ਈਸ਼ ਨਿੰਦਾ ਦੇ ਲਈ ਉਸ ਉੱਤੇ ਪਥਰਾਵ ਕਰਨ ਦੇ ਲਈ ਪੱਥਰ ਉਠਾਏ ਸਨ। ਯੂਹੰਨਾ ਅਧਿਆਇ ਅੱਠ ਆਇਤ ਉਨਾਹਠ, ਲੈ ਵਿਵਸਥਾ ਅਧਿਆਇ ਚੌਵੀ ਆਇਤ ਸੋਲਾਂ। ਇਸ ਸੀਰੀਜ਼ ਵਿੱਚ ਕੁਝ ਲਕਸ਼ਿਆਂ ਵਿੱਚੋਂ ਇੱਕ ਯੀਸ਼ੂ ਦੀ ਮਹਿਮਾ ਕਰਨਾ ਅਤੇ ਉਸ ਦੇ ਪ੍ਰਤੀ ਸਾਡੇ ਦ੍ਰਿਸ਼ਟੀਕੋਣ ਨੂੰ ਉੱਚਾ ਉਠਾਉਣਾ ਹੈ, ਕਿਉਂਕਿ ਅਸੀਂ ਉਸ ਨੂੰ ਦੇਖਦੇ ਹਾਂ ਕਿ ਉਹ ਵਾਸਤਵ ਵਿੱਚ ਕੌਣ ਹੈ, ਮਨੁੱਖੀ ਦੇਹ ਵਿੱਚ ਸਰਵਸ਼ਕਤੀਮਾਨ ਪਰਮੇਸ਼ਵਰ। ਅੱਜ ਸ਼ਾਮ ਸਾਡੇ ਕੋਲ ਇਸ ਉੱਤੇ ਇਸ ਵਿਸ਼ੇ ਉੱਤੇ ਚਰਚਾ ਕਰਨ ਦੇ ਲਈ ਬਹੁਤ ਕੁਝ ਹੈ। ਸਰਵਸ਼ਕਤੀਮਾਨ ਪਰਮੇਸ਼ਵਰ ਸਾਡੀ ਸਰੀਰਕ ਇੰਦਰੀਆਂ ਦੇ ਲਈ ਅਦ੍ਰਿਸ਼ ਹੈ। ਪੌਲੁਸ ਪ੍ਰੇਰਿਤ ਨੇ ਲਿਖਿਆ, ਪਰਮੇਸ਼ਵਰ ਦੀ ਮਹਿਮਾ ਅਤੇ ਉਸ ਦਾ ਆਦਰ ਯੁਗਨਾ ਯੁਗ ਹੁੰਦਾ ਰਹੇ। ਉਹ ਅਨੰਤ ਰਾਜਾ ਹੈ, ਉਹ ਅਣਦੇਖਾ ਜੋ ਕਦੀ ਨਹੀਂ ਮਰਦਾ ਹੈ। ਉਹ ਹੀ ਇਕੱਲਾ ਪਰਮੇਸ਼ਵਰ ਹੈ। ਪਹਿਲਾ ਤਿਮੋਥਿਉਸ ਅਧਿਆਇ ਇੱਕ ਆਇਤ ਸਤਾਰਾਂ। ਉਹ ਅਗ ਅਗੰਮਯ ਪ੍ਰਕਾਸ਼ ਵਿੱਚ ਰਹਿੰਦਾ ਹੈ। ਪਹਿਲਾ ਤਿਮੋਥਿਉਸ ਅਧਿਆਇ ਛੇ ਆਇਤ ਸੋਲਾਂ। ਹਾਲਾਂਕਿ ਪਰਮੇਸ਼ਵਰ ਜੋ ਅਦ੍ਰਿਸ਼ ਹੈ, ਆਪਣੇ ਦੁਆਰਾ ਬਣਾਏ ਗਏ ਪ੍ਰਾਣੀਆਂ ਦੁਆਰਾ ਮਹਿਮਾ ਚਾਹੁੰਦਾ ਹੈ ਅਤੇ ਚਾਹੁੰਦਾ ਹੈ ਕਿ ਉਸ ਦੀ ਮਨੁੱਖੀ ਰਚਨਾ ਉਸ ਨੂੰ ਜਾਣੇ ਅਤੇ ਪਹਿਚਾਨੇ, ਅਤੇ ਉਸ ਨੇ ਯੀਸ਼ੂ ਦੇ ਮਾਧਿਅਮ ਨਾਲ ਖੁਦ ਨੂੰ ਸਾਨੂੰ ਦਿਖਾਇਆ ਹੈ। ਯੀਸ਼ੂ ਆਪ ਪਰਮੇਸ਼ਵਰ ਦਾ ਸਭ ਤੋਂ ਸਪਸ਼ਟ ਪ੍ਰਕਾਸ਼ਨ ਹੈ। ਯੀਸ਼ੂ ਅਦ੍ਰਿਸ਼ ਪਰਮੇਸ਼ਵਰ ਦਾ ਦ੍ਰਿਸ਼ਯਮਾਨ ਸਵਰੂਪ ਹੈ। ਕਲੁੱਸੀਓ ਅਧਿਆਇ ਇੱਕ ਆਇਤ ਪੰਦਰਾਂ। ਇੱਥੇ ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਸਰੂਪ ਦੇ ਰੂਪ ਵਿੱਚ ਕੀਤਾ ਗਿਆ ਹੈ, ਉਸ ਦਾ ਅਰਥ ਸਮਾਨਤਾ ਹੈ। ਉਹ ਅਦ੍ਰਿਸ਼ ਪਰਮੇਸ਼ਵਰ ਦੀ ਸਟੀਕ ਸਮਾਨਤਾ ਹੈ। ਅਦ੍ਰਿਸ਼ ਦਾ ਪ੍ਰਤੱਖ ਰੂਪ। ਕੁਲੁੱਸੀਓ ਅਧਿਆਇ ਇੱਕ ਆਇਤ ਪੰਦਰਾਂ। ਯੂਹੰਨਾ ਪ੍ਰੇਰਿਤ ਨੇ ਲਿਖਿਆ, ਕਿਸੇ ਨੇ ਵੀ ਕਦੀ ਪਰਮੇਸ਼ਵਰ ਨੂੰ ਨਹੀਂ ਦੇਖਿਆ ਹੈ, ਲੇਕਿਨ ਉਸ ਦਾ ਇਕਲੌਤਾ ਪੁੱਤਰ ਜੋ ਆਪ ਪਰਮੇਸ਼ਵਰ ਹੈ, ਪਿਤਾ ਦੇ ਹਿਰਦੇ ਦੇ ਕੋਲ ਹੈ, ਉਸ ਨੇ ਸਾਨੂੰ ਉਸ ਦੇ ਬਾਰੇ ਵਿੱਚ ਦੱਸਿਆ ਹੈ। ਯੂਹੰਨਾ ਅਧਿਆਇ ਇੱਕ ਆਇਤ ਅਠਾਰਾਂ। ਕਿਉਂਕਿ ਯੀਸ਼ੂ ਪਰਮੇਸ਼ਵਰ ਹੈ, ਤ੍ਰਿਏਕਤਵ ਦਾ ਦੂਸਰਾ ਵਿਅਕਤੀ ਪਰਮੇਸ਼ਵਰ ਪੁੱਤਰ, ਉਹ ਹਮੇਸ਼ਾ ਤੋਂ ਪਰਮੇਸ਼ਵਰ ਹੀ ਰਿਹਾ ਹੈ। ਯੀਸ਼ੂ ਬੈਤਲਹਮ ਦੇ ਸ਼ਹਿਰ ਤੋਂ ਹੀ ਅਸਤਿਤਵ ਵਿੱਚ ਨਹੀਂ ਆਇਆ। ਸਾਡੇ ਕੋਲ ਪੁਰਾਣੇ ਨਿਯਮ ਦੇ ਲੇਖਨ ਹਨ ਜਿੱਥੇ ਲੋਕਾਂ ਨੇ ਪਰਮੇਸ਼ਵਰ ਨੂੰ ਦੇਖਿਆ ਸੀ। ਜਦੋਂ ਅਸੀਂ ਇਹਨਾਂ ਦੀ ਜਾਂਚ ਕਰਦੇ ਹਾਂ ਤਾਂ ਪਾਉਂਦੇ ਹਾਂ ਕਿ ਇਹਨਾਂ ਲੋਕਾਂ ਨੇ ਯੀਸ਼ੂ ਨੂੰ ਦੇਖਿਆ ਸੀ ਮਨੁੱਖੀ ਦੇਹ ਨੂੰ ਧਾਰਨ ਕਰਨ ਤੋਂ ਪਹਿਲੇ। ਯਸ਼ਾਯਾ ਭਵਿੱਖਵਕਤਾ ਨੇ ਲਿਖਿਆ, ਜਿਸ ਵਰਸ਼ ਉਜ਼ੀਆ ਰਾਜਾ ਮਰਿਆ, ਮੈਂ ਯਹੋਵਾ ਨੂੰ ਦੇਖਿਆ। ਉਹ ਇੱਕ ਸਿੰਘਾਸਨ ਉੱਤੇ ਬੈਠਾ ਸੀ। ਉਸ ਦੇ ਚਾਰੋਂ ਓਰ ਸ਼ਕਤੀਸ਼ਾਲੀ ਸੇਰਾਪੀਮ ਸਵਰਗਦੂਤ ਮੰਡਰਾ ਰਹੇ ਸਨ। ਉਹ ਉੱਚੇ ਸਵਰ ਵਿੱਚ ਇੱਕ ਸਾਥ ਗਾ ਰਹੇ ਸਨ, ਪਵਿੱਤਰ, ਪਵਿੱਤਰ ਸਰਵਸ਼ਕਤੀਮਾਨ ਪ੍ਰਭੂ ਪਵਿੱਤਰ ਹੈ। ਪੂਰੀ ਪ੍ਰਿਥਵੀ ਉਸ ਦੀ ਮਹਿਮਾ ਨਾਲ ਭਰ ਜਾਂਦੀ ਹੈ। ਯਸ਼ਾਯਾ ਅਧਿਆਇ ਛੇ ਆਇਤ ਇੱਕ ਅਤੇ ਤਿੰਨ। ਪ੍ਰੇਰਿਤ ਯੂਹੰਨਾ ਸਾਨੂੰ ਦੱਸਦਾ ਹੈ ਕਿ ਯਸ਼ਾਯਾ ਨੇ ਯੀਸ਼ੂ ਦੀ ਮਹਿਮਾ ਦੇਖੀ। ਯੂਹੰਨਾ ਨੇ ਆਪਣੇ ਸਮੇਂ ਵਿੱਚ ਉਹਨਾਂ ਲੋਕਾਂ ਦੇ ਸੰਦਰਭ ਵਿੱਚ ਜਿਨ੍ਹਾਂ ਨੇ ਯੀਸ਼ੂ ਨੂੰ ਚਮਤਕਾਰ ਕਰਦੇ ਹੋਏ ਦੇਖਿਆ, ਦੇਖ ਕੇ ਵੀ ਉਸ ਉੱਤੇ ਵਿਸ਼ਵਾਸ ਨਹੀਂ ਕੀਤਾ, ਯਸ਼ਾਯਾ ਦੇ ਵਚਨਾਂ ਨੂੰ ਉଦ୍ਧਵਤ ਕੀਤਾ। ਯਸ਼ਾਯਾ ਅਧਿਆਇ ਤਰਵੰਜਾ ਆਇਤ ਇੱਕ। ਯਸ਼ਾਯਾ ਨੇ ਵੀ ਪ੍ਰਭੂ ਯੀਸ਼ੂ ਦੀ ਮਹਿਮਾ ਦੇਖੀ ਅਤੇ ਉਸ ਦੇ ਬਾਰੇ ਵਿੱਚ ਗੱਲ ਕੀਤੀ। ਯੂਹੰਨਾ ਅਧਿਆਇ ਬਾਰਾਂ ਆਇਤ ਅਠੱਤੀ ਅਤੇ ਇਕਤਾਲੀ। ਯੀਸ਼ੂ ਦੇਹ ਧਾਰਨ ਕਰਨ ਤੋਂ ਪਹਿਲੇ ਪੁਰਾਣੇ ਨੇਮ ਵਿੱਚ ਆਪਣੇ ਲੋਕਾਂ ਦੇ ਨਾਲ ਬਹੁਤ ਸੰਵਾਦਾਤਮਕ ਸੀ। ਇਹ ਪ੍ਰਗਟਨ ਥਿਓਫਨੀਜ਼ ਸਨ, ਦੇਹ ਧਾਰਨ ਨਹੀਂ। ਥਿਓ ਪਰਮੇਸ਼ਵਰ, ਫੈਨੋ ਪ੍ਰਗਟ ਹੋਣ ਦੇ ਲਈ ਹੈ। ਉਸ ਵਕਤ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਮਨੁੱਖੀ ਦੇਹ ਨੂੰ ਨਹੀਂ ਅਪਣਾਇਆ ਸੀ, ਲੇਕਿਨ ਉਹ ਪ੍ਰਗਟ ਹੋਇਆ, ਕਦੀ-ਕਦੀ ਅਦ੍ਰਿਸ਼ਯ, ਅਲੌਕਿਕ, ਅਲੌਕਿਕ ਸਰੀਰਕ ਰੂਪ ਵਿੱਚ। ਇਹਨਾਂ ਰੂਪਾਂ ਵਿੱਚ ਯੀਸ਼ੂ ਨੂੰ ਯੀਸ਼ੂ ਨਹੀਂ ਕਿਹਾ ਗਿਆ ਸੀ। ਉਸ ਨੇ ਯੀਸ਼ੂ, ਜਿਸ ਦਾ ਅਰਥ ਹੈ ਉਧਾਰਕਰਤਾ, ਦਾ ਨਾਮ ਤਦ ਤੱਕ ਨਹੀਂ ਲਿਆ ਜਦ ਤੱਕ ਕਿ ਉਸ ਨੇ ਦੇਹ ਧਾਰਨ ਨਹੀਂ ਕੀਤਾ ਅਤੇ ਇਸ ਸੰਸਾਰ ਵਿੱਚ ਪੈਦਾ ਨਹੀਂ ਹੋਇਆ। ਪੁਰਾਣੇ ਨੇਮ ਵਿੱਚ ਪ੍ਰਕਟ ਪ੍ਰਕਟਨ ਵਿੱਚ ਯੀਸ਼ੂ ਨੂੰ ਸਭ ਤੋਂ ਅਧਿਕ ਵਾਰ ਪ੍ਰਭੂ ਦਾ ਸਵਰਗਦੂਤ ਕਿਹਾ ਜਾਂਦਾ ਹੈ। ਨਿਰਗਮਨ ਅਧਿਆਇ ਤਿੰਨ ਆਇਤ ਇੱਕ। ਉਹ ਇੱਕ ਸਵਰਗਦੂਤ, ਇੱਕ ਸੂਝਤ ਪ੍ਰਾਣੀ ਨਹੀਂ ਸੀ। ਯਾਦ ਰੱਖੋ, ਯੀਸ਼ੂ ਸਵਰਗਦੂਤਾਂ ਸਹਿਤ ਸਾਰੀਆਂ ਚੀਜ਼ਾਂ ਦਾ ਸੁਰਜਨ ਕਰਤਾ ਹੈ। ਯੂਹੰਨਾ ਅਧਿਆਇ ਇੱਕ ਆਇਤ ਇੱਕ ਅਤੇ ਤਿੰਨ। ਇਹਨਾਂ ਰੂਪਾਂ ਵਿੱਚ ਉਹ ਸਪਸ਼ਟ ਰੂਪ ਨਾਲ ਪਰਮੇਸ਼ਰ ਦੇ ਰੂਪ ਨੂੰ ਰੂਪ ਤੋਂ ਪਹਿਚਾਨਿਆ ਜਾਂਦਾ ਹੈ। ਇਬਰਾਨੀ ਸ਼ਬਦ ਅਨੁਵਾਦਿਤ ਸਵਰਗਦੂਤ ਦਾ ਅਰਥ ਦੂਤ ਜਾਂ ਜਿਸ ਨੂੰ ਭੇਜਿਆ ਗਿਆ ਹੈ। ਯੀਸ਼ੂ ਪੁਰਾਣੇ ਅਤੇ ਨਵੇਂ ਦੋਨਾਂ ਨੇਮਾਂ ਵਿੱਚ ਪਰਮੇਸ਼ਰ ਦਾ ਭੇਜਿਆ ਹੋਇਆ ਸੰਦੇਸ਼ ਜਾਂ ਵਚਨ ਹੈ। ਯੀਸ਼ੂ ਦੇ ਦੇਹ ਧਾਰਨ ਦੇ ਬਾਅਦ ਉਸਨੇ ਪਰਮੇਸ਼ਰ ਨਾਮ ਆਪ ਦੇ ਲਈ ਲਿਆ, ਜੋ ਸੀ ਮੈਂ ਹਾਂ।
ਯਾਨੀ ਯਹੋਵਾ ਪਰਮੇਸ਼ਵਰ। ਮੈਂ ਹਾਂ ਯਹੋਵਾ, ਉਹ ਨਾਮ ਸੀ ਜੋ ਪਰਮੇਸ਼ਰ ਨੇ ਮੂਸਾ ਨੂੰ ਦਿੱਤਾ ਸੀ ਜਦ ਉਸ ਨੇ ਮੂਸਾ ਨੂੰ ਇਜ਼ਰਾਈਲ ਨੂੰ ਮਿਸਰ ਤੋਂ ਬਾਹਰ ਲੈ ਜਾਣ ਅਤੇ ਕਨਾਨ ਵਿੱਚ ਉਸ ਦੇ ਪੈਤਰਿਕ ਧਰਤੀ ਉੱਤੇ ਵਾਪਸ ਜਾਣ ਦਾ ਆਦੇਸ਼ ਦਿੱਤਾ ਸੀ। ਯੂਹੰਨਾ ਅਧਿਆਇ ਅੱਠ ਆਇਤ ਅਠਵੰਜਾ, ਨਿਰਗਮਨ ਅਧਿਆਇ ਤਿੰਨ ਆਇਤ ਚੌਦਾਂ। ਆਓ ਜਾਂਚੀਏ ਕਿ ਜਦ ਪ੍ਰਭੂ ਮੂਸਾ ਉੱਤੇ ਪ੍ਰਗਟ ਹੋਇਆ ਤਾਂ ਕੀ ਹੋਇਆ। ਨਿਰਗਮਨ ਅਧਿਆਇ ਤਿੰਨ ਆਇਤ ਇੱਕ ਅਤੇ ਛੇ। ਯਹੋਵਾ ਦਾ ਦੂਤ ਮੂਸਾ ਨੂੰ ਝਾੜੀ ਦੇ ਵਿੱਚ ਧਧਕਦੀ ਹੋਈ ਅੱਗ ਦੇ ਰੂਪ ਵਿੱਚ ਦਿਖਾਈ ਦਿੱਤਾ। ਸਵਰਗਦੂਤ ਦੀ ਪਹਿਚਾਣ ਦੇ ਬਾਰੇ ਵਿੱਚ ਇਹਨਾਂ ਸੰਕੇਤਾਂ ਉੱਤੇ ਧਿਆਨ ਦੇਵੋ। ਪਰਮੇਸ਼ਰ ਨੇ ਮੂਸਾ ਨੂੰ ਝਾੜੀ ਦੇ ਵਿੱਚ ਬੁਲਾਇਆ। ਉਸ ਅੱਗ ਦੀ ਆਵਾਜ਼ ਨੇ ਮੂਸਾ ਨੂੰ ਆਪਣੇ ਜੁੱਤੇ ਉਤਾਰਨ ਦੇ ਲਈ ਕਿਹਾ, ਕਿਉਂਕਿ ਉਹ ਪਵਿੱਤਰ ਭੂਮੀ ਉੱਤੇ ਸੀ। ਤਦ ਆਵਾਜ਼ ਨੇ ਖੁਦ ਨੂੰ ਉਸ ਦੇ ਪੂਰਵਜਾਂ ਇਬਰਾਹਿਮ, ਇਸਹਾਕ ਅਤੇ ਯਾਕੂਬ ਦੇ ਪਰਮੇਸ਼ਰ ਦੇ ਰੂਪ ਵਿੱਚ ਦੱਸਿਆ। ਜਦੋਂ ਮੂਸਾ ਨੇ ਇਹ ਸੁਣਿਆ ਤਾਂ ਉਸਨੇ ਆਪਣਾ ਮੂੰਹ ਆਪਣੇ ਹੱਥਾਂ ਨਾਲ ਛੁਪਾ ਲਿਆ, ਕਿਉਂਕਿ ਉਹ ਪਰਮੇਸ਼ਵਰ ਨੂੰ ਦੇਖਣ ਤੋਂ ਡਰਦਾ ਸੀ। ਉਸ ਵਿੱਚ ਇੰਨੀ ਸਾਮਰਥ ਨਹੀਂ ਸੀ ਕਿ ਉਹ ਪਰਮੇਸ਼ਵਰ ਨੂੰ ਦੇਖ ਸਕੇ, ਕਿਉਂਕਿ ਉਹ ਇੱਕ ਮਨੁੱਖ ਸੀ। ਨਿਰਗਮਨ ਅਧਿਆਇ ਤਿੰਨ ਆਇਤ ਛੇ। ਤਦ ਪਰਮੇਸ਼ਰ ਨੇ ਮੂਸਾ ਨੂੰ ਆਗਿਆ ਦਿੱਤੀ ਅਤੇ ਉਸ ਨੂੰ ਉਹ ਨਾਮ ਦੱਸਿਆ ਜੋ ਸੀ ਮੈਂ ਹਾਂ, ਯਾਨੀ ਯਹੋਵਾ ਪਰਮੇਸ਼ਵਰ। ਨਿਰਗਮਨ ਅਧਿਆਇ ਤਿੰਨ ਆਇਤ ਦਸ ਅਤੇ ਚੌਦਾਂ। ਜਦੋਂ ਫਿਰੌਨ ਨੇ ਇਜ਼ਰਾਈਲੀਆਂ ਨੂੰ ਮਿਸਰ ਤੋਂ ਬਾਹਰ ਭੇਜਿਆ ਅਤੇ ਉਹਨਾਂ ਨੂੰ ਕਨਾਨ ਦੇ ਵੱਲ ਉਹਨਾਂ ਨੇ ਆਪਣੀ ਯਾਤਰਾ ਸ਼ੁਰੂ ਕੀਤੀ, ਯਹੋਵਾ ਦਿਨ ਦੇ ਵੇਲੇ ਬੱਦਲ ਦੇ ਰੂਪ ਵਿੱਚ ਉਹਨਾਂ ਦੇ ਅੱਗੇ ਅੱਗੇ ਚੱਲਿਆ ਕਿ ਉਹਨਾਂ ਨੂੰ ਮਾਰਗ ਦਿਖਲਾਏ, ਅਤੇ ਰਾਤ ਨੂੰ ਅੱਗ ਦੇ ਖੰਭੇ ਵਿੱਚ ਉਹਨਾਂ ਨੂੰ ਪ੍ਰਕਾਸ਼ ਦੇਣ ਦੇ ਲਈ ਚੱਲਿਆ ਤਾਂ ਕਿ ਉਹ ਦਿਨ ਅਤੇ ਰਾਤ ਵਿੱਚ ਯਾਤਰਾ ਕਰ ਸਕਣ। ਨਿਰਗਮਨ ਅਧਿਆਇ ਤੇਰਾਂ ਆਇਤ ਇੱਕੀ। ਉਸ ਖੰਭੇ ਨੂੰ ਪ੍ਰਭੂ ਦੇ ਸਵਰਗਦੂਤ ਦੇ ਰੂਪ ਵਿੱਚ ਪਹਿਚਾਨਿਆ ਜਾਂਦਾ ਹੈ। ਜਦੋਂ ਫਰੌਨ ਨੇ ਇਜ਼ਰਾਈਲ ਨੂੰ ਮੁਕਤ ਕਰਨ ਦੇ ਬਾਰੇ ਵਿੱਚ ਆਪਣਾ ਮਨ ਬਦਲ ਲਿਆ ਅਤੇ ਆਪਣੀ ਸੈਨਾ ਦੇ ਨਾਲ ਉਹਨਾਂ ਦੇ ਪਿੱਛੇ ਆਇਆ, ਤਦ ਉਹ ਖੰਭਾ ਇਜ਼ਰਾਈਲ ਅਤੇ ਸੈਨਾ ਦੇ ਵਿੱਚ ਆ ਗਿਆ ਸੀ। ਤਦ ਪਰਮੇਸ਼ਰ ਦਾ ਦੂਤ ਜੋ ਇਜ਼ਰਾਈਲੀ ਸੈਨਾ ਦੇ ਅੱਗੇ ਅੱਗੇ ਚੱਲਦਾ ਸੀ, ਜਾ ਕੇ ਉਹਨਾਂ ਦੇ ਪਿੱਛੇ ਹੋ ਗਿਆ ਅਤੇ ਬਾਦਲ ਦਾ ਖੰਭਾ ਉਹਨਾਂ ਦੇ ਅੱਗੇ ਤੋਂ ਹਟ ਕੇ ਉਹਨਾਂ ਦੇ ਪਿੱਛੇ ਜਾ ਠਹਿਰਿਆ। ਪੌਲੁਸ ਨੇ ਮਸੀਹੀਆਂ ਨੂੰ ਆਪਣੇ ਪੂਰਵਜਾਂ ਨੂੰ ਯਾਦ ਰੱਖਣ ਦੇ ਲਈ ਪ੍ਰੋਤਸਾਹਿਤ ਕਰਦੇ ਹੋਏ ਸਪਸ਼ਟ ਰੂਪ ਨਾਲ ਪ੍ਰਭੂ ਦੇ ਸਵਰਗਦੂਤ ਦੀ ਪਹਿਚਾਣ ਦੀ ਕੀਤੀ, ਜਦ ਉਸਨੇ ਲਿਖਿਆ ਕਿ ਇਹ ਯੀਸ਼ੂ ਹੀ ਸੀ ਜੋ ਇਜ਼ਰਾਈਲ ਦੇ ਨਾਲ-ਨਾਲ ਕਨਾਨ ਦੀ ਯਾਤਰਾ ਵਿੱਚ ਚੱਲਦਾ ਸੀ। ਪਹਿਲਾ ਕੁਰਿੰਥੀਓ ਅਧਿਆਇ ਦਸ ਆਇਤ ਇੱਕ ਅਤੇ ਚਾਰ। ਪੌਲੁਸ ਨੇ ਲਿਖਿਆ ਕਿ ਪਰਮੇਸ਼ਰ ਉਹਨਾਂ ਨੂੰ ਲਾਲ ਸਮੁੰਦਰ ਦੇ ਵਿੱਚ ਵਿੱਚੋਂ ਲੈ ਕੇ ਆਇਆ।
ਅਤੇ ਫਿਰ ਚਮਤਕਾਰਿਕ ਰੂਪ ਨਾਲ ਉਹਨਾਂ ਦੀ ਯਾਤਰਾ ਵਿੱਚ ਭੋਜਨ ਅਤੇ ਪਾਣੀ ਪ੍ਰਦਾਨ ਕੀਤਾ, ਕਿਉਂਕਿ ਉਹ ਸਭ ਉਸ ਚਮਤਕਾਰੀ ਚੱਟਾਨ ਤੋਂ ਪੀਂਦੇ ਸਨ ਜੋ ਉਹਨਾਂ ਦੇ ਨਾਲ ਚੱਲਦੀ ਸੀ, ਅਤੇ ਉਹ ਚੱਟਾਨ ਮਸੀਹ ਸੀ। ਪਹਿਲਾ ਕੁਰਿੰਥੀਓ ਅਧਿਆਇ ਦਸ ਆਇਤ ਚਾਰ। ਜਦੋਂ ਯੀਸ਼ੂ ਨੇ ਆਪ ਨੂੰ ਯੂਹੰਨਾ ਅਧਿਆਇ ਅੱਠ ਆਇਤ ਅਠਵੰਜਾ ਦੀ ਘਟਨਾ ਵਿੱਚ ਘਟਨਾ ਤੋਂ ਬੁਲਾਇਆ, ਜਦ ਧਾਰਮਿਕ ਆਗੂਆਂ ਨੇ ਉਸ ਨੂੰ ਈਸ਼ਨਿੰਦਾ ਦੇ ਲਈ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਯੀਸ਼ੂ ਨੇ ਵਿਸ਼ੇਸ਼ ਰੂਪ ਨਾਲ ਕਿਹਾ, ਤੁਹਾਡਾ ਪਿਤਾ ਅਬਰਾਹਾਮ ਮੇਰੇ ਦਿਨ ਦੇਖਣ ਦੇ ਲਈ ਆਨੰਦਿਤ ਸੀ, ਕਿਉਂਕਿ ਅਬਰਾਹਾਮ ਤੋਂ ਪਹਿਲੇ ਮੈਂ ਹਾਂ। ਯੂਹੰਨਾ ਅਧਿਆਇ ਅੱਠ ਆਇਤ ਛਪੰਜਾ ਅਤੇ ਅਠਵੰਜਾ। ਉਸ ਦਾ ਅਰਥ ਇਹ ਹੈ ਕਿ ਅਬਰਾਹਾਮ ਨੇ ਯੀਸ਼ੂ ਦਾ ਦਿਨ ਦੇਖਿਆ। ਦੇਖੋ, ਜਦੋਂ ਅਸੀਂ ਪ੍ਰਭੂ ਦੇ ਨਾਲ ਅਬਰਾਹਾਮ ਦੀ ਬਾਤਚੀਤ ਦੇ ਪੁਰਾਣੇ ਨਿਯਮ ਦੇ ਅਭਿਲੇਖ ਦੀ ਜਾਂਚ ਕਰਦੇ ਹਾਂ, ਤਾਂ ਅਸੀਂ ਪਾਉਂਦੇ ਹਾਂ ਕਿ ਅਬਰਾਹਾਮ ਨੇ ਯੀਸ਼ੂ ਦੇ ਨਾਲ ਗੱਲਬਾਤ ਕੀਤੀ ਸੀ। ਲਗਭਗ ਉੱਨੀ ਸੌ ਇੱਕੀ ਈਸਵਾ ਪੂਰਵ ਸਰਵਸ਼ਕਤੀਮਾਨ ਪਰਮੇਸ਼ਰ ਨੇ ਅਬਰਾਹਾਮ ਦੇ ਅਬਰਾਹਾਮ ਨਾਲ ਵਾਅਦਾ ਕੀਤਾ ਕਿ ਮੈਂ ਤੈਨੂੰ ਇੱਕ ਵੱਡੀ ਜਾਤੀ ਦਾ ਪਿਤਾ ਬਣਾਵਾਂਗਾ ਅਤੇ ਪ੍ਰਿਥਵੀ ਦੀਆਂ ਸਾਰੀਆਂ ਜਾਤੀਆਂ ਤੇਰੇ ਦੁਆਰਾ ਆਸ਼ੀਸ਼ ਪਾਉਣਗੀਆਂ। ਉਤਪਤੀ ਅਧਿਆਇ ਬਾਰਾਂ ਆਇਤ ਦੋ ਅਤੇ ਤਿੰਨ। ਅਬਰਾਹਾਮ ਦੇ ਵੰਸ਼ਜ ਇਜ਼ਰਾਈਲ ਰਾਸ਼ਟਰ ਵਿੱਚ ਵਧੇ, ਜਿਨ੍ਹਾਂ ਲੋਕਾਂ ਦੇ ਸਮੂਹ ਵਿੱਚ ਯੀਸ਼ੂ ਦਾ ਜਨਮ ਹੋਇਆ ਸੀ। ਉਤਪਤੀ ਅਧਿਆਇ ਤਿੰਨ ਆਇਤ ਪੰਦਰਾਂ। ਤੁਹਾਨੂੰ ਯਾਦ ਹੈ ਕਿ ਜਦੋਂ ਪਹਿਲਾ ਮਨੁੱਖ ਆਦਮ ਨੇ ਪਾਪ ਕੀਤਾ ਸੀ, ਤਾਂ ਪਰਮੇਸ਼ਵਰ ਨੇ ਵਾਅਦਾ ਕੀਤਾ ਸੀ ਕਿ ਇੱਕ ਇਸਤਰੀ ਦਾ ਵੰਸ਼ ਆਵੇਗਾ ਅਤੇ ਪਾਪ ਦੁਆਰਾ ਕੀਤੇ ਗਏ ਨੁਕਸਾਨ ਨੂੰ ਮਿਟਾ ਦੇਵੇਗਾ। ਵੰਸ਼ ਯੀਸ਼ੂ ਹੈ ਅਤੇ ਇਸਤਰੀ ਮਰੀਅਮ ਹੈ। ਵੰਸ਼ ਅਬਰਾਹਾਮ ਦੇ ਵੰਸ਼ਜਾਂ ਦੇ ਮਾਧਿਅਮ ਨਾਲ ਆਵੇਗਾ। ਜਦੋਂ ਪਰਮੇਸ਼ਰ ਨੇ ਪਹਿਲੀ ਵਾਰ ਅਬਰਾਹਾਮ ਨੂੰ ਬੁਲਾਇਆ ਅਤੇ ਉਸ ਨੂੰ ਦੱਸਿਆ ਕਿ ਉਸ ਦੇ ਵੰਸ਼ਜ ਇੱਕ ਮਹਾਨ ਰਾਸ਼ਟਰ ਬਣਨਗੇ ਜੋ ਦੁਨੀਆ ਉਹਨਾਂ ਦੇ ਦੁਆਰਾ ਆਸ਼ੀਸ਼ ਪਾਵੇਗੀ, ਤਾਂ ਅਬਰਾਹਾਮ ਅਤੇ ਉਸ ਦੀ ਪਤਨੀ ਉਸ ਵਕਤ ਬੱਚੇ ਪੈਦਾ ਕਰਨ ਦੇ ਲਈ ਬਹੁਤ ਹੀ ਬੁੱਢੇ ਸਨ। ਲੇਕਿਨ ਇਹਨਾਂ ਸਾਲਾਂ ਦੇ ਦੌਰਾਨ ਪਰਮੇਸ਼ਰ ਨੇ ਅਬਰਾਹਾਮ ਨਾਲ ਉਸ ਦੀ ਆਗਿਆ ਨੂੰ, ਉਸ ਦੇ ਵਾਅਦੇ ਨੂੰ ਦੁਹਰਾਉਂਦੇ ਹੋਏ ਪ੍ਰਭੂ ਯੀਸ਼ੂ ਨੂੰ ਦੇਖਿਆ ਅਤੇ ਸੁਣਿਆ। ਇੱਕ ਉਦਾਹਰਨ ਉੱਤੇ ਵਿਚਾਰ ਕਰੋ। ਉਤਪਤੀ ਅਧਿਆਇ ਅਠਾਰਾਂ। ਅਬਰਾਹਮ ਆਪਣੇ ਤੰਬੂ ਦੇ ਦੁਆਰ ਉੱਤੇ ਬੈਠਾ ਸੀ ਜਦ ਉਸ ਨੇ ਤਿੰਨ ਪੁਰਸ਼ਾਂ ਨੂੰ ਦੇਖਿਆ, ਜਿਨ੍ਹਾਂ ਵਿੱਚੋਂ ਇੱਕ ਮਨੁੱਖ ਦੇਹ ਧਾਰਨ ਕਰਨ ਤੋਂ ਪਹਿਲੇ ਦਾ ਯੀਸ਼ੂ ਸੀ। ਅਬਰਾਹਮ ਨੇ ਉਹਨਾਂ ਨੂੰ ਆਰਾਮ ਕਰਨ ਅਤੇ ਕੁਝ ਖਾਣਾ ਖਾਣ ਦੇ ਲਈ ਆਮੰਤਰਿਤ ਕੀਤਾ। ਸਾਨੂੰ ਕਿਸ ਤਰ੍ਹਾਂ ਇਸ ਦੀ ਜਾਣਕਾਰੀ ਮਿਲਦੀ ਹੈ? ਇਸ ਅਧਿਆਇ ਵਿੱਚ ਅਨੁਵਾਦਿਤ ਇਬਰਾਨੀ ਸ਼ਬਦ ਪ੍ਰਭੂ ਹੈ। ਯਹੋਵਾ ਪਰਮੇਸ਼ਵਰ ਜਾਂ ਮਨੁੱਖਾਂ ਵਿੱਚੋਂ ਇੱਕ ਦੇ ਲਈ ਕਈ ਵਾਰ ਇਸ ਦਾ ਉਪਯੋਗ ਕੀਤਾ ਗਿਆ ਹੈ। ਆਇਤ ਇੱਕ, ਤੇਰਾਂ, ਚੌਦਾਂ, ਸਤਾਰਾਂ, ਵੀਹ ਅਤੇ ਬਾਈ। ਇਸ ਮਨੁੱਖ ਨੇ ਪਰਮੇਸ਼ਰ ਦੇ ਗੁਣਾਂ ਨੂੰ ਪ੍ਰਦਰਸ਼ਿਤ ਕੀਤਾ। ਆਇਤ ਦਸ ਅਤੇ ਪੰਦਰਾਂ। ਉਸ ਨੇ ਇੱਕ ਬੁੱਢੀ ਬਾਂਝ ਔਰਤ ਤੋਂ ਇੱਕ ਪੁੱਤਰ ਦੀ ਪ੍ਰਤੀਗਿਆ ਕੀਤੀ ਜੋ ਉਸ ਪੁਰਸ਼ ਨੂੰ ਇਹ ਕਹਿੰਦੇ ਹੋਏ ਸੁਣ ਕੇ ਚੁੱਪਚਾਪ ਆਪਣੇ ਆਪ ਵਿੱਚ ਹੱਸਣ ਲੱਗੀ। ਉਹ ਮਨੁੱਖ ਜਾਣਦਾ ਸੀ ਕਿ ਸਾਰਾ ਹੱਸ ਰਹੀ ਸੀ, ਭਲੇ ਹੀ ਉਹ ਉਸ ਦੇ ਨਾਲ ਤੰਬੂ ਵਿੱਚ ਨਹੀਂ ਸੀ। ਅੰਤ ਵਿੱਚ ਉਸ ਮਨੁੱਖ ਨੇ ਦਾਅਵਾ ਕੀਤਾ ਕਿ ਉਹ ਤਦ ਤੋਂ ਲਗਭਗ ਇੱਕ ਸਾਲ ਬਾਅਦ ਲੌਟੇਗਾ ਅਤੇ ਉਸ ਦੌਰਾਨ ਉਹ ਇੱਕ ਪੁੱਤਰ ਨੂੰ ਜਨਮ ਦੇਵੇਗੀ। ਯਹੋਵਾ ਨੇ ਠੀਕ ਵੈਸਾ ਹੀ ਕੀਤਾ ਅਤੇ ਉਸ ਨੇ ਜੋ ਵਾਅਦਾ ਕੀਤਾ ਸੀ। ਸਾਰਾ ਗਰਭਵਤੀ ਹੋਈ ਅਤੇ ਉਸ ਨੇ ਅਬਰਾਹਮ ਦੇ ਬੁਢਾਪੇ ਵਿੱਚ ਉਸ ਦੇ ਲਈ ਇੱਕ ਪੁੱਤਰ ਨੂੰ ਜਣਿਆ। ਇਹ ਸਭ ਉਸ ਸਮੇਂ ਹੋਇਆ ਜਦੋਂ ਪਰਮੇਸ਼ਰ ਨੇ ਕਿਹਾ ਸੀ ਕਿ ਅਜਿਹਾ ਹੋਵੇਗਾ। ਉਤਪਤੀ ਅਧਿਆਇ ਇੱਕੀ ਆਇਤ ਇੱਕ ਅਤੇ ਦੋ। ਉਤਪਤੀ ਅਧਿਆਇ ਬਾਈ ਆਇਤ ਇੱਕ ਅਤੇ ਦੋ। ਪਰਮੇਸ਼ਰ ਨੇ ਅਬਰਾਹਮ ਦੇ ਵਿਸ਼ਵਾਸ ਅਤੇ ਆਗਿਆਕਾਰਤਾ ਦੀ ਪ੍ਰੀਖਿਆ ਲਈ ਜਦ ਉਸਨੇ ਕਿਹਾ, ਆਪਣੇ ਪੁੱਤਰ ਨੂੰ, ਆਪਣੇ ਇਕਲੌਤੇ ਪੁੱਤਰ ਨੂੰ ਲੈ ਅਤੇ ਉਸ ਨੂੰ ਹੋਮ ਬਲੀ ਦੇ ਰੂਪ ਵਿੱਚ ਬਲੀਦਾਨ ਕਰ ਦੇਵੇ। ਉਤਪਤੀ ਅਧਿਆਇ ਬਾਈ ਆਇਤ ਗਿਆਰਾਂ ਅਤੇ ਬਾਰਾਂ। ਜਿਸ ਤਰ੍ਹਾਂ ਅਬਰਾਹਮ ਨੇ ਆਪਣੇ ਪੁੱਤਰ ਨੂੰ ਬਲੀਦਾਨ ਉਹ ਕਰਨ ਹੀ ਵਾਲਾ ਸੀ, ਉਸੇ ਸਮੇਂ ਯਹੋਵਾ ਦੇ ਦੂਤ ਨੇ ਸਵਰਗ ਤੋਂ ਉਸ ਨੂੰ ਉੱਚੀ ਆਵਾਜ਼ ਵਿੱਚ ਕਿਹਾ, ਲੜਕੇ ਨੂੰ ਕਿਸੇ ਵੀ ਤਰ੍ਹਾਂ ਨਾਲ ਸੱਟ ਨਾ ਪਹੁੰਚਾਉਣਾ, ਕਿਉਂਕਿ ਹੁਣ ਮੈਂ ਜਾਣਦਾ ਹਾਂ ਕਿ ਤੂੰ ਸੱਚਮੁੱਚ ਪਰਮੇਸ਼ਵਰ ਦਾ ਭੈ ਮੰਨਦਾ ਹੈ। ਤੂੰ ਆਪਣੇ ਪ੍ਰਿਯ ਪੁੱਤਰ ਨੂੰ ਵੀ ਮੇਰੇ ਤੋਂ ਪ੍ਰਿਯ ਨਹੀਂ ਜਾਣਿਆ। ਉਤਪਤੀ ਅਧਿਆਇ ਬਾਈ ਆਇਤ ਪੰਦਰਾਂ ਅਤੇ ਉੱਨੀ। ਤਦ ਯਹੋਵਾ ਦੇ ਦੂਤ ਨੇ ਸਵਰਗ ਤੋਂ ਅਬਰਾਹਮ ਨੂੰ ਦੂਸਰੀ ਵਾਰ ਪੁਕਾਰਿਆ ਤੇ ਕਿਹਾ, ਯਹੋਵਾ ਦੀ ਇਹ ਬਾਣੀ ਹੈ, ਮੈਂ ਨਿਸ਼ਚੈ ਹੀ ਤੈਨੂੰ ਆਸ਼ੀਸ਼ ਦੇਵਾਂਗਾ ਅਤੇ ਜ਼ਰੂਰ ਹੀ ਤੇਰੀ ਸੰਤਾਨ ਵੰਸ਼ ਨੂੰ ਆਕਾਸ਼ ਦੇ ਤਾਰਿਆਂ ਦੀ ਨਿਆਈਂ ਅਤੇ ਸਮੁੰਦਰ ਦੇ ਕਿਨਾਰੇ ਦੀ ਰੇਤ ਦੀ ਤਰ੍ਹਾਂ ਬਹੁਤ ਵਧਾਵਾਂਗਾ, ਕਿਉਂਕਿ ਤੂੰ ਮੇਰੀ ਆਗਿਆ ਮੰਨੀ ਹੈ, ਇਸ ਲਈ ਪ੍ਰਿਥਵੀ ਦੀ ਸਾਰੀਆਂ ਜਾਤੀਆਂ ਤੇਰੇ ਦੁਆਰਾ ਹੀ ਆਸ਼ੀਸ਼ ਪਾਉਣਗੀਆਂ। ਉਤਪਤੀ ਅਧਿਆਇ ਬਾਈ ਆਇਤ ਪੰਦਰਾਂ ਅਤੇ ਅਠਾਰਾਂ। ਯੂਹੰਨਾ ਅਧਿਆਇ ਅੱਠ ਆਇਤ ਅਠਵੰਜਾ ਵਿੱਚ ਜਦੋਂ ਯੀਸ਼ੂ ਨੇ ਆਪਣੇ ਆਪ ਨੂੰ ਮੈਂ ਹਾਂ ਕਿਹਾ, ਧਾਰਮਿਕ ਆਗੂਆਂ ਦੇ ਲਈ ਉਸ ਦੀ ਗੱਲ ਇਹ ਸੀ ਕਿ ਅਬਰਾਹਮ ਦੇ ਜਨਮ ਤੋਂ ਪਹਿਲੇ ਯੀਸ਼ੂ ਅਸਤਿਤਵ ਵਿੱਚ ਕਿਸ ਤਰ੍ਹਾਂ ਹੋ ਸਕਦਾ ਹੈ, ਕਿਉਂਕਿ ਯੀਸ਼ੂ ਦੇ ਜਨਮ ਤੋਂ ਕਈ ਸੌ ਸਾਲ ਪਹਿਲੇ ਅਬਰਾਹਮ ਮਰ ਚੁੱਕਿਆ ਸੀ ਅਤੇ ਮੈਂ ਹਾਂ ਕੇਵਲ ਯਹੋਵਾ ਪਰਮੇਸ਼ਵਰ ਹੀ ਹੈ। ਮੈਂ ਹਾਂ ਯਹੋਵਾ, ਯਾਨੀ ਮੈਂ ਹਮੇਸ਼ਾ ਤੋਂ ਅਸਤਿਤਵ ਵਿੱਚ ਰਿਹਾ ਹਾਂ, ਕਿਉਂਕਿ ਮੈਂ ਅਨੰਤ ਪਰਮੇਸ਼ਵਰ ਹਾਂ। ਲੇਕਿਨ ਯੀਸ਼ੂ ਨੇ ਆਪਣੀ ਗੱਲ ਨੂੰ ਇਸ ਪ੍ਰਕਾਰ ਪ੍ਰਸਤੁਤ ਕੀਤਾ, ਤੁਹਾਡਾ ਪਿਤਾ ਅਬਰਾਹਮ ਮੇਰਾ ਦਿਨ ਦੇਖਣ ਦੇ ਲਈ ਆਨੰਦਿਤ ਹੋਇਆ ਅਤੇ ਉਸਨੇ ਦੇਖਿਆ ਅਤੇ ਆਨੰਦ ਕੀਤਾ। ਯੂਹੰਨਾ ਅਧਿਆਇ ਅੱਠ ਆਇਤ ਛਪੰਜਾ। ਅਬਰਾਹਮ ਨੇ ਯੀਸ਼ੂ ਦੇ ਦਿਨ ਨੂੰ ਦੇਖਿਆ ਜਦੋਂ ਸਵਰਗੀ ਰੂਪ ਮਨੁੱਖ ਦੀ ਤਰ੍ਹਾਂ ਦਿਖਾਈ ਦੇਣ ਵਾਲੀ ਦੇਹ ਵਿੱਚ ਯੀਸ਼ੂ ਨੇ ਉਸ ਨੂੰ ਦੱਸਿਆ ਕਿ ਉਸ ਦੀ ਸੰਤਾਨ ਦੇ ਮਾਧਿਅਮ ਨਾਲ ਦੇਹਧਾਰੀ ਯੀਸ਼ੂ ਆਵੇਗਾ। ਜਿਸ ਦਿਨ ਯੀਸ਼ੂ ਨੇ ਆਪਣੇ ਆਪ ਨੂੰ ਮੈਂ ਹਾਂ ਕਿਹਾ, ਅਬਰਾਹਮ ਬਹੁਤ ਸਮੇਂ ਪਹਿਲੇ ਮਰ ਚੁੱਕਿਆ ਸੀ ਅਤੇ ਆਪਣੇ ਵੰਸ਼ਜਾਂ ਮੂਸਾ ਅਤੇ ਏਲੀਆ ਦੇ ਨਾਲ ਸੰਸਾਰ ਨੂੰ ਛੱਡ ਚੁੱਕਿਆ ਸੀ।
ਲੇਕਿਨ ਉਹਨਾਂ ਦੀ ਹੀ ਤਰ੍ਹਾਂ ਯੀਸ਼ੂ ਨੂੰ ਪਤਾ ਸੀ ਕਿ ਉਹ ਵਾਅਦਾ ਕੀਤਾ ਹੋਇਆ ਵੰਸ਼ ਕੀ ਕਰਨ ਵਾਲਾ ਸੀ, ਜਿਸ ਦੀ ਮ੍ਰਿਤੂ ਅਤੇ ਜੀ ਉੱਠਣ ਦੇ ਮਾਧਿਅਮ ਨਾਲ ਉਹ ਮਨੁੱਖ ਜਾਤੀ ਦੇ ਲਈ ਕੀ ਹਾਸਲ ਕਰਨ ਵਾਲਾ ਸੀ। ਲੂਕਾ ਅਧਿਆਇ ਨੌਂ ਆਇਤ ਤੀਹ ਅਤੇ ਇਕੱਤੀ। ਪੌਲੁਸ ਨੇ ਅਬਰਾਹਮ ਦੇ ਲਈ ਇਸ ਵਾਅਦੇ ਨੂੰ ਸਪਸ਼ਟ ਰੂਪ ਨਾਲ ਗਲਾਤੀ ਅਧਿਆਇ ਤਿੰਨ ਆਇਤ ਸੋਲਾਂ ਵਿੱਚ ਯੀਸ਼ੂ ਦੇ ਸੰਦਰਭ ਦੇ ਰੂਪ ਵਿੱਚ ਪਹਿਚਾਨਿਆ। ਅੰਤ ਪ੍ਰਤਿਗਿਆਏਂ ਅਬਰਾਹਮ ਨੂੰ ਅਤੇ ਉਸ ਦੇ ਵੰਸ਼ ਨੂੰ ਦਿੱਤੀਆਂ ਗਈਆਂ। ਉਹ ਇਹ ਨਹੀਂ ਕਹਿੰਦਾ ਵੰਸ਼ਾਂ ਨੂੰ, ਜਿਸ ਤਰ੍ਹਾਂ ਬਹੁਤਿਆਂ ਦੇ ਵਿਸ਼ੇ ਵਿੱਚ ਕਿਹਾ, ਪਰ ਜਿਵੇਂ ਕਿ ਇੱਕ ਦੇ ਵਿਸ਼ੇ ਵਿੱਚ ਕਿ ਤੇਰੇ ਵੰਸ਼ ਨੂੰ, ਅਤੇ ਉਹ ਮਸੀਹ ਹੈ। ਇਹ ਵਿਚਾਰ ਕਿ ਯੀਸ਼ੂ ਸਰਵਸ਼ਕਤੀਮਾਨ ਅਨੰਤ ਪਰਮੇਸ਼ਵਰ ਹੈ, ਉਤਪਤੀ ਤੋਂ ਪ੍ਰਕਾਸ਼ਿਤ ਵਾਕਿਆ ਤੱਕ ਪੂਰੀ ਬਾਈਬਲ ਵਿੱਚ ਪਾਇਆ ਜਾਂਦਾ ਹੈ। ਯੀਸ਼ੂ ਨੂੰ ਕਰੂਸ ਉੱਤੇ ਚੜ੍ਹਾਉਣ ਅਤੇ ਜੀ ਉੱਠਣ ਦੇ ਬਾਅਦ ਸਵਰਗ ਲੌਟਣ ਤੋਂ ਕੁਝ ਸੱਠ ਸਾਲ ਬਾਅਦ ਪ੍ਰਭੂ ਯੂਹੰਨਾ ਨੂੰ ਦਿਖਾਈ ਦਿੱਤਾ, ਜਦੋਂ ਕਿ ਉਹ ਯੀਸ਼ੂ ਵਿੱਚ ਆਪਣੇ ਵਿਸ਼ਵਾਸ ਦੇ ਲਈ ਨਿਰਵਾਸਿਤ ਨਿਰਵਾਸਨ ਵਿੱਚ ਸੀ। ਯੂਹੰਨਾ ਨੇ ਯੀਸ਼ੂ ਦੀ ਕਹੀ ਹੋਈ ਗੱਲਾਂ ਨੂੰ ਦਰਜ ਕੀਤਾ ਅਤੇ ਉਸ ਨੂੰ ਪ੍ਰਕਾਸ਼ਿਤ ਵਾਕਿਆ ਦੀ ਪੁਸਤਕ ਵਿੱਚ ਦਿਖਾਇਆ। ਧਿਆਨ ਦੇਵੋ, ਮੈਂ ਅਲਫਾ ਅਤੇ ਓਮੇਗਾ, ਆਦਿ ਅਤੇ ਅਨੰਤ ਹਾਂ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਅੱਠ, ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਗਿਆਰਾਂ, ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਸਤਾਰਾਂ। ਅਲਫਾ ਅਤੇ ਓਮੇਗਾ ਗ੍ਰੀਕ ਵਰਣਮਾਲਾ ਵਿੱਚ ਪਹਿਲੇ ਅਤੇ ਅੰਤਿਮ ਅੱਖਰ ਹਨ। ਇਸ ਅਭਿਵਿਅਕਤੀ ਦਾ ਉਪਯੋਗ ਪਰਮੇਸ਼ਵਰ ਦੀ ਅਨੰਤਤਾ ਨੂੰ ਵਿਅਕਤ ਕਰਨ ਦੇ ਲਈ ਕੀਤਾ ਜਾਂਦਾ ਹੈ। ਪੁਰਾਣੇ ਨੇਮ ਵਿੱਚ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪ ਨੂੰ ਪ੍ਰਥਮ ਅਤੇ ਅੰਤਿਮ ਦੇ ਰੂਪ ਵਿੱਚ ਸੰਦਰਭਿਤ ਕੀਤਾ। ਯਸ਼ਾਯਾ ਅਧਿਆਇ ਅੜਤਾਲੀ ਆਇਤ ਬਾਰਾਂ ਅਤੇ ਤੇਰਾਂ। ਮੈਂ ਹੀ ਕੇਵਲ ਪਰਮੇਸ਼ਵਰ ਹਾਂ ਜੋ ਪ੍ਰਥਮ ਅਤੇ ਅੰਤਿਮ ਹੈ। ਇਹ ਮੇਰਾ ਹੱਥ ਸੀ ਜਿਸ ਨੇ ਪ੍ਰਿਥਵੀ ਦੀ ਨੀਂਹ ਰੱਖੀ। ਮੇਰੇ ਸੱਜੇ ਹੱਥ ਦੀ ਹਥੇਲੀ ਉੱਤੇ ਆਕਾਸ਼ ਆਕਾਸ਼ ਨੂੰ ਇਹ ਫੈਲਾਉਂਦਾ ਹੈ। ਮੈਂ ਬੋਲਿਆ ਅਤੇ ਇਹ ਅਸਤਿਤਵ ਵਿੱਚ ਆਏ। ਯਸ਼ਾਯਾ ਅਧਿਆਇ ਇਕਤਾਲੀ ਆਇਤ ਚਾਰ। ਕਿਸ ਨੇ ਅਜਿਹੇ ਸਾਮਰਥ ਦੇ ਕੰਮ ਕੀਤੇ ਹਨ ਜੋ ਮਨੁੱਖ ਜਾਤੀ ਦੇ ਮਾਮਲਿਆਂ ਨੂੰ ਨਿਰਦੇਸ਼ਿਤ ਕਰਦੇ ਹਨ ਜਿਸ ਤਰ੍ਹਾਂ ਹਰ ਨਵੀਂ ਪੀੜ੍ਹੀ ਅੱਗੇ ਵਧਦੀ ਹੈ? ਇਹ ਮੈਂ ਪ੍ਰਭੂ ਪ੍ਰਥਮ ਅਤੇ ਅੰਤਿਮ ਹਾਂ, ਮੈਂ ਹੀ ਕੇਵਲ ਪਰਮੇਸ਼ਵਰ ਹਾਂ। ਜਦੋਂ ਯੀਸ਼ੂ ਨੇ ਖੁਦ ਨੂੰ ਸ਼ੁਰੂਆਤ ਅਤੇ ਅੰਤ ਕਿਹਾ ਤਾਂ ਉਹ ਇਸ ਵਿਚਾਰ ਨੂੰ ਵਿਅਕਤ ਕਰ ਰਿਹਾ ਸੀ ਕਿ ਉਹ ਸਾਰੀ ਚੀਜ਼ਾਂ ਦਾ ਸ੍ਰਿਸ਼ਟੀਕਰਤਾ ਹੈ, ਹਰ ਇੱਕ ਚੀਜ਼ ਦਾ ਆਰੰਭ ਅਤੇ ਅੰਤ ਹੈ। ਅਫੀਸੀਓ ਅਧਿਆਇ ਇੱਕ ਆਇਤ ਨੌ ਅਤੇ ਦਸ। ਪਰਮੇਸ਼ਵਰ ਦੀ ਗੁਪਤ ਯੋਜਨਾ ਹੁਣ ਸਾਡੇ ਉੱਤੇ ਪ੍ਰਗਟ ਕੀਤੀ ਗਈ ਹੈ। ਇਹ ਮਸੀਹ ਉੱਤੇ ਕੇਂਦਰਿਤ ਇੱਕ ਯੋਜਨਾ ਹੈ ਜਿਸ ਨੂੰ ਉਸ ਦੀ ਇੱਛਾ ਪ੍ਰਸੰਨਤਾ ਦੇ ਅਨੁਸਾਰ ਬਹੁਤ ਪਹਿਲੇ ਬਣਾਇਆ ਗਿਆ ਸੀ, ਅਤੇ ਉਸ ਦੀ ਯੋਜਨਾ ਇਹ ਹੈ ਆਪਣੇ ਸਮੇਂ ਮੁਤਾਬਿਕ ਉਹ ਸਭ ਕੁਝ ਮਸੀਹ ਦੇ ਅਧਿਕਾਰ ਵਿੱਚ ਲਿਆਵੇਗਾ ਜੋ ਕੁਝ ਸਵਰਗ ਵਿੱਚ ਅਤੇ ਪ੍ਰਿਥਵੀ ਉੱਤੇ ਹੈ। ਕੁਲੁੱਸੀਓ ਅਧਿਆਇ ਇੱਕ ਆਇਤ ਅਠਾਰਾਂ ਅਤੇ ਵੀਹ। ਯੀਸ਼ੂ ਆਦਿ ਵਿੱਚ ਸਰਵੋੱਚ ਸੀ ਅਤੇ ਉਹ ਅੰਤ ਵਿੱਚ ਸਰਵੋੱਚ ਹੈ। ਉਹ ਹਮੇਸ਼ਾ ਤੋਂ ਅਸਤਿਤਵ ਵਿੱਚ ਸੀ ਅਤੇ ਰਹੇਗਾ। ਸ੍ਰਿਸ਼ਟੀ ਦੀ ਹਰ ਇੱਕ ਚੀਜ਼ ਉਸੇ ਦੇ ਦੁਆਰਾ ਉਸੇ ਦੇ ਲਈ ਰਚੀ ਗਈ ਹੈ। ਕਰੂਸ ਉੱਤੇ ਆਪਣੇ ਬਹਾਏ ਲਹੂ ਦੇ ਦੁਆਰਾ ਉਸਨੇ ਮਨੁੱਖ ਦੀ ਬਹਾਲੀ ਦਾ ਮਾਰਗ ਖੋਲ੍ਹ ਦਿੱਤਾ ਹੈ। ਉਸੇ ਵਿੱਚ ਵਿਸ਼ਵਾਸ ਦੇ ਦੁਆਰਾ ਮਨੁੱਖ ਦਾ ਮਿਲਾਪ ਪਰਮੇਸ਼ਵਰ ਨਾਲ ਹੋਣਾ ਸੰਭਵ ਹੈ। ਪ੍ਰਕਾਸ਼ਿਤ ਵਾਕਿਆ ਅਧਿਆਇ ਦਸ ਆਇਤ ਸੱਤ। ਲੇਕਿਨ ਜਦੋਂ ਸੱਤਵਾਂ ਸਵਰਗਦੂਤ ਆਪਣੀ ਤੁਰ੍ਹੀ ਫੂਕਦਾ ਹੈ ਤਾਂ ਪਰਮੇਸ਼ਵਰ ਦੀ ਗੁਪਤ ਯੋਜਨਾ ਪੂਰੀ ਹੁੰਦੀ ਹੋਵੇਗੀ। ਇਹ ਠੀਕ ਵੈਸੇ ਹੀ ਹੋਵੇਗਾ ਜਿਸ ਤਰ੍ਹਾਂ ਉਸਨੇ ਆਪਣੇ ਸੇਵਕਾਂ ਭਵਿੱਖ ਵਕਤਾਵਾਂ ਦੇ ਦੁਆਰਾ ਘੋਸ਼ਣਾ ਕੀਤੀ ਸੀ। ਪ੍ਰਕਾਸ਼ਿਤ ਵਾਕਿਆ ਅਧਿਆਇ ਗਿਆਰਾਂ ਆਇਤ ਪੰਦਰਾਂ। ਤਦ ਸੱਤਵੇਂ ਸਵਰਗਦੂਤ ਨੇ ਆਪਣਾ ਨਰਸਿੰਗਾ ਫੂਕਿਆ ਅਤੇ ਸਵਰਗ ਤੋਂ ਉੱਚੇ ਸ਼ਬਦ ਤੋਂ ਚਿੱਲਾ ਕੇ ਕਿਹਾ ਕਿ ਸਾਰਾ ਸੰਸਾਰ ਸਾਡੇ ਪ੍ਰਭੂ ਦਾ ਅਤੇ ਉਸ ਦੇ ਮਸੀਹ ਦਾ ਰਾਜ ਹੋ ਗਿਆ ਹੈ ਅਤੇ ਉਹ ਯੁਗਨਾ ਯੁਗ ਰਾਜ ਕਰੇਗਾ। ਪ੍ਰਕਾਸ਼ਿਤ ਵਾਕਿਆ ਵਿੱਚ ਯੂਹੰਨਾ ਨੇ ਦਰਜ ਕੀਤਾ ਕਿ ਉਸ ਨੇ ਪਹਿਲੇ ਯੀਸ਼ੂ ਨੂੰ ਬੋਲਦੇ ਹੋਏ ਸੁਣਿਆ ਅਤੇ ਫਿਰ ਪ੍ਰਭੂ ਨੂੰ ਦੇਖਣ ਦੇ ਲਈ ਮੁੜ ਗਿਆ। ਧਿਆਨ ਦੇਵੋ ਕਿ ਯੂਹੰਨਾ ਨੇ ਯੀਸ਼ੂ ਦੇ ਪ੍ਰਤੀ ਆਪਣੀ ਪ੍ਰਤੀਕਿਰਿਆ ਦਾ ਵਰਣਨ ਕਿਸ ਤਰ੍ਹਾਂ ਕੀਤਾ। ਜਦੋਂ ਮੈਂ ਉਸ ਨੂੰ ਦੇਖਿਆ ਤਾਂ ਮੈਂ ਉਸ ਦੇ ਪੈਰਾਂ ਉੱਤੇ ਮੁਰਦਾ ਜਿਹਾ ਹੋ ਕੇ ਡਿੱਗ ਪਿਆ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਸਤਾਰਾਂ। ਯੂਹੰਨਾ ਸਰਵਸ਼ਕਤੀਮਾਨ ਪਰਮੇਸ਼ਵਰ ਦੇ ਪ੍ਰਤਾਪ ਤੋਂ ਅਸਮਰਥੀ ਹੋ ਗਿਆ ਸੀ ਜੋ ਉਸ ਦੇ ਸਾਹਮਣੇ ਖੜਾ ਸੀ। ਜਦੋਂ ਯਸ਼ਾਇਆ ਨੇ ਪ੍ਰਭੂ ਨੂੰ ਦੇਖਿਆ ਤਾਂ ਉਸ ਦੀ ਵੀ ਅਜਿਹੀ ਹੀ ਪ੍ਰਤੀਕਿਰਿਆ ਸੀ, ਹਾਏ ਮੇਰੇ ਉੱਤੇ, ਹਾਏ, ਕਿਉਂਕਿ ਮੈਂ ਅਸ਼ੁੱਧ ਹੋਠਾਂ ਵਾਲਾ ਮਨੁੱਖ ਹਾਂ, ਕਿਉਂਕਿ ਮੇਰੀਆਂ ਅੱਖਾਂ ਨੇ ਰਾਜਾ ਸੈਨਾਵਾਂ ਦੇ ਯਹੋਵਾ ਨੂੰ ਦੇਖਿਆ ਹੈ। ਯਸ਼ਾਇਆ ਅਧਿਆਇ ਛੇ ਆਇਤ ਪੰਜ। ਧਿਆਨ ਦੇਵੋ ਕਿ ਕਿਸ ਤਰ੍ਹਾਂ ਸਰਵਸ਼ਕਤੀਮਾਨ ਪਰਮੇਸ਼ਵਰ ਤ੍ਰਿਏਕਤਵ ਦਾ ਦੂਸਰਾ ਵਿਅਕਤੀ, ਜਿਸ ਨੇ ਸੰਸਾਰ ਨਾਲ ਇੰਨਾ ਪ੍ਰੇਮ ਕੀਤਾ ਕਿ ਉਸਨੇ ਆਪਣੇ ਆਪ ਨੂੰ ਸਾਡੇ ਪਾਪ ਦੇ ਲਈ ਬਲੀਦਾਨ ਦੇ ਰੂਪ ਵਿੱਚ ਦੇ ਦਿੱਤਾ। ਯਸ਼ਾਇਆ ਅਧਿਆਇ ਛੇ ਆਇਤ ਛੇ ਅਤੇ ਸੱਤ। ਇੱਕ ਸਵਰਗਦੂਤ ਨੇ ਵੇਦੀ ਤੋਂ ਇੱਕ ਜਲਦਾ ਹੋਇਆ ਕੋਇਲਾ ਲਿਆ ਅਤੇ ਯਸ਼ਾਇਆ ਦੇ ਮੂੰਹ ਨੂੰ ਛੂਹਿਆ ਅਤੇ ਕਿਹਾ, ਦੇਖ, ਇਹ ਤੇਰੇ ਹੋਠਾਂ ਨੂੰ ਛੂਹ ਗਿਆ ਹੈ, ਤੇਰਾ ਪਾਪ ਦੂਰ ਹੋ ਗਿਆ ਹੈ ਅਤੇ ਤੇਰਾ ਪਾਪ ਮਾਫ ਕੀਤਾ ਗਿਆ ਹੈ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਸਤਾਰਾਂ। ਪਰੰਤੂ ਉਸਨੇ ਮੇਰੇ ਉੱਤੇ ਆਪਣਾ ਦਾਹਿਨਾ ਹੱਥ ਰੱਖ ਕੇ ਕਿਹਾ, ਨਾ ਡਰ, ਅਤੇ ਦੇਖ, ਮੈਂ ਆਦਿ ਅਤੇ ਅੰਤ ਹਾਂ, ਮੈਂ ਹੀ ਜੀਵਨ ਹਾਂ। ਦੇਖ, ਮੈਂ ਹਮੇਸ਼ਾ ਹਮੇਸ਼ਾ ਦੇ ਲਈ ਜਿੰਦਾ ਹਾਂ ਅਤੇ ਮੇਰੇ ਕੋਲ ਮ੍ਰਿਤਿਉ ਅਤੇ ਅਧੋਲੋਕ ਦੀਆਂ ਕੁੰਜੀਆਂ ਹਨ। ਜਿਨ੍ਹਾਂ ਮਨੁੱਖਾਂ ਨੇ ਯੀਸ਼ੂ ਦੇ ਨਾਲ ਗੱਲਬਾਤ ਕੀਤੀ ਜਦੋਂ ਉਹ ਪ੍ਰਿਥਵੀ ਉੱਤੇ ਸੀ, ਤਾਂ ਦੁਰਲੱਭਤਾ ਦੀ ਮਨੁੱਖੀ ਦੇਹ ਵਿੱਚ ਮਹਾਨ ਮੈਂ ਹਾਂ ਯਹੋਵਾ ਦੀ ਉਪਸਥਿਤੀ ਵਿੱਚ ਖੜ੍ਹੇ ਹੋਏ। ਤ੍ਰਿਏਕਤਵ ਦੇ ਦੂਸਰੇ ਵਿਅਕਤੀ ਨੇ ਆਪ ਨੂੰ ਦੀਨ ਕੀਤਾ ਤੇ ਪਾਪ ਦੇ ਦੋਸ਼ ਅਤੇ ਸਾਮਰਥ ਤੋਂ ਸਾਡੇ ਛੁਟਕਾਰੇ ਨੂੰ ਪੂਰਾ ਕਰਨ ਦੇ ਲਈ ਸਮੇਂ ਅਤੇ ਪ੍ਰਿਥਵੀ ਵਿੱਚ ਪ੍ਰਵੇਸ਼ ਕੀਤਾ। ਪ੍ਰਕਾਸ਼ਿਤ ਵਾਕਿਆ ਵਿੱਚ ਯੂਹੰਨਾ ਨੇ ਯੀਸ਼ੂ ਨੂੰ ਸਰਵਸ਼ਕਤੀਮਾਨ ਦੇ ਰੂਪ ਵਿੱਚ ਵਰਣਿਤ ਕੀਤਾ, ਜੋ ਹੈ, ਜੋ ਸੀ ਅਤੇ ਜੋ ਆਉਣ ਵਾਲਾ ਹੈ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕ ਆਇਤ ਚਾਰ।
ਅਧਿਆਇ ਇੱਕ ਆਇਤ ਅੱਠ। ਯੀਸ਼ੂ ਹਮੇਸ਼ਾ ਤੋਂ ਅਸਤਿਤਵ ਵਿੱਚ ਸੀ ਕਿਉਂਕਿ ਉਹ ਪਰਮੇਸ਼ਵਰ ਹੈ। ਯੂਹੰਨਾ ਅਧਿਆਇ ਇੱਕ ਆਇਤ ਇੱਕ, ਨਿਰਗਮਨ ਅਧਿਆਇ ਤਿੰਨ ਆਇਤ ਚੌਦਾਂ। ਯੀਸ਼ੂ ਹੁਣ ਆਪਣੇ ਆਤਮਾ ਦੇ ਦੁਆਰਾ ਸਾਡੇ ਨਾਲ ਸਾਡੇ ਅੰਦਰ ਹੈ। ਮੱਤੀ ਅਧਿਆਇ ਅਠਾਈ ਆਇਤ ਵੀਹ। ਅਤੇ ਯੀਸ਼ੂ ਛੁਟਕਾਰੇ ਦੀ ਪਰਮੇਸ਼ਰ ਦੀ ਯੋਜਨਾ ਨੂੰ ਪੂਰਾ ਕਰਨ ਦੇ ਲਈ ਵਾਪਸ ਆਵੇਗਾ ਅਤੇ ਰਾਜਾਵਾਂ ਦੇ ਰਾਜਾ ਅਤੇ ਪ੍ਰਭੂਆਂ ਦੇ ਪ੍ਰਭੂ ਦੇ ਰੂਪ ਵਿੱਚ ਪ੍ਰਿਥਵੀ ਉੱਤੇ ਆਪਣੇ ਰਾਜ ਵਿੱਚ ਆਪਣਾ ਉੱਚ ਸਥਾਨ ਗ੍ਰਹਿਣ ਕਰੇਗਾ। ਪ੍ਰਕਾਸ਼ਿਤ ਵਾਕਿਆ ਅਧਿਆਇ ਗਿਆਰਾਂ ਆਇਤ ਪੰਦਰਾਂ। ਪ੍ਰਭੂ ਯੀਸ਼ੂ ਮਸੀਹ ਸਰਵਸ਼ਕਤੀਮਾਨ ਪਰਮੇਸ਼ਵਰ ਦੇਹਧਾਰੀ ਦੇ ਪ੍ਰਤੀ ਸਾਡੀ ਸ਼ਰਧਾ ਹੋਰ ਵਧੇ, ਉਸ ਉੱਤੇ ਸਾਡਾ ਭਰੋਸਾ ਹੋਰ ਵਧੇ, ਨਾਲ ਹੀ ਉਸ ਨੂੰ ਪ੍ਰਸੰਨ ਕਰਨ ਦੀ ਸਾਡੀ ਇੱਛਾ ਵੀ ਵਧੇ। ਆਓ ਅਸੀਂ ਉਸ ਉੱਤੇ ਵਧੀਕ ਤੋਂ ਵਧੀਕ ਧਿਆਨ ਕੇਂਦਰਿਤ ਕਰੀਏ, ਕਿਉਂਕਿ ਅਸੀਂ ਇਸ ਸੰਸਾਰ ਦੇ ਧਰਮੀ ਰਾਜਾ, ਸਾਡੇ ਮਹਾਨ ਪਰਮੇਸ਼ਵਰ ਉੱਧਾਰਕਰਤਾ ਯੀਸ਼ੂ ਮਸੀਹ ਦੀ ਵਾਪਸੀ ਦੀ ਉਡੀਕ ਕਰ ਰਹੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।